ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, ਸੰਦੀਪ ਡੇਅਰੀ ਫਾਰਮ ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭਗਵਾਂ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਤੇ ਬਾਈ ਚਿੱਤੂ ਨਾਲ ਪਹੁੰਚ ਚੁੱਕੇ ਆ। ਇਹ ਭਗਵਾਂ ਪਿੰਡ ਵਿੱਚ ਘੱਟੋ ਘੱਟ ਵੀ ਪੰਜ ਛੇ ਦੇ ਲਗਭਗ ਵਪਾਰੀ ਆ ਤੇ ਹਰ ਵਕਤ ਤੇ ਕੀ ਇੱਕ ਘਰ ਕੋਲ ਦਸ ਦਸ ਲਗਭਗ ਮੱਝਾਂ ਮਿਲਣਗੀਆਂ ਤੁਹਾਨੂੰ। ਤੇ ਖੰਨਾ ਮੰਡੀ ਬਣਾਈ ਬੈਠੇ ਸਮਝ ਲਓ। ਤੇ ਨਾਲੇ ਦੇ ਚਿੱਤੂ ਜੀ ਤੁਹਾਨੂੰ ਮੱਝਾਂ ਵਿਖਾਣਗੇ, ਨਾਲੇ ਤੁਹਾਡਾ ਚਿੱਤ ਖੁਸ਼ ਕਰਨਗੇ। ਤੇ ਕਰੀਏ ਬਾਈ ਨੇ ਗੱਲਬਾਤ ਸ਼ੁਰੂ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਚਿੱਤੂ ਜੀ, ਹੋਰ ਸੁਣਾਓ ਜੀ?
ਠੀਕ ਠਾਕ, ਵਧੀਆ।
ਠੀਕ ਠਾਕ ਜੀ।
ਸੰਦੀਪ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ?
ਬਸ ਚੜ੍ਹਦੀ ਕਲਾ ਸੰਦੀਪ ਜੀ, ਤੁਸੀਂ ਸੁਣਾਓ?
ਇੱਕ ਨਾ ਪਹਿਲੀ ਗੱਲ ਪਿੰਡ 'ਚ ਤੁਹਾਡੇ ਵਪਾਰੀ ਬੜੇ ਆ ਨਾ।
ਆ ਵਪਾਰੀ ਸਾਡੇ ਇੱਥੇ ਸਾਰੇ ਅਸੀਂ ਨਾ ਪੰਜ ਡੈਡੀ ਹੋਣੀ ਭਰਾ ਵਾ, ਤੇ ਅਸੀਂ ਸਾਰੇ ਮਤਲਬ ਗਾੜੀ ਬੱਚੇ ਇਹੋ ਕਾਰੋਬਾਰ ਕਰਦੇ ਆ।
ਹਾਂ ਠੀਕ ਆ।
ਹਾਂਜੀ, ਤੇ ਬਾਕੀ ਮਾਲਕ ਦੀ ਕਿਰਪਾ ਨਾਲ ਮਾਲ ਸਾਫ ਸੁਥਰਾ ਮਿਲਦਾ।
ਮਤਲਬ ਕਹਿਣ ਦਾ ਮਕਸਦ ਜੇ ਮਤਲਬ ਵੀਡੀਓ ਪੈਣੀ ਹੈ, ਗਾਹਕ ਖਾਲੀ ਹੱਥ ਨਹੀਂ ਜਾਂਦਾ, ਗੱਡੀ ਲੈ ਕੇ ਆਏ ਜੀ,
ਹਾਂਜੀ, ਗਾਹਕ ਨਹੀਂ ਖਾਲੀ ਜਾਂਦਾ, ਗੱਡੀ ਲੈ ਕੇ ਆਊਗਾ। ਜੇ ਇਧਰੋਂ ਕੋਈ ਮੇਰੇ ਕੋਲ ਫਿੱਟ ਆ ਗਈ, ਕੋਈ ਇਧਰੋਂ ਲੈ ਜੇ, ਨਹੀਂ ਤੇ ਚਾਚੇ ਦੇ ਘਰੋਂ ਲੈ ਕੇ ਮਿਲਦਾ ਹੀ ਜਾਣਾ, ਮਾਲ ਨਹੀਂ ਇੱਥੋਂ ਮੁੱਕੂਗਾ।
ਇੱਧਰ ਨਹੀਂ ਮਿਲਦਾ ਜਾਣੀ ਹੈ। ਚਲੋ ਹੋਰ ਕੰਮ ਦੱਸੋ ਕਿਵੇਂ ਚੱਲਦਾ?
ਕੰਮ ਬਾਬੇ ਦੀ ਕਿਰਪਾ ਸੰਦੀਪ ਸਿੰਘ, ਤੇਰੇ ਪੈਰਾਂ ਪਿੱਛੇ ਮਾਲਕ ਨੇ ਬੜਾ ਕੁਝ ਦਿੱਤਾ ਈ।
ਨਹੀਂ ਨਹੀਂ ਮਹਾਰਾਜ ਦੇ ਪੈਰਾਂ 'ਚ ਅਸੀਂ ਕਿਉਂ।
ਭੈਣ ਭਰਾਵਾਂ ਦੇ ਨਾਲ ਹੀ ਹੁੰਦਾ ਸੰਦੀਪ ਸਿੰਘ, ਭੈਣ ਭਰਾਵਾਂ ਦੇ ਨਾਲ ਹੀ, ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੁੰਦਾ ਵਾ।
ਚਲੋ ਚਲੋ ਉਹਦਾ ਹੁੰਦਾ। ਇਹ ਡੰਡਾ ਤੁਸੀਂ ਵੀ ਲੈ ਕੇ ਨਾ, ਨਵਾਂ ਹੀ ਲੈ ਕੇ ਆਂਦਾ,
ਡੰਡੇ ਡੰਡੇ ਦਾ ਤੇ ਸਾਰਾ ਕਮਾਲ ਹੈ ਇਹਦਾ।
ਨਵਾਂ ਹੀ ਲੈ ਕੇ ਆਂਦਾ, ਹਲਕੇ ਹਲਕਾ ਹਲਕਾ ਹੋਇਆ ਨਾ ਜੀ।
ਆ ਡੰਡਾ ਨਵਾਂ ਆ ਥੋੜਾ ਇਹ ਨਾ ਹੌਲਾ ਦੇਤਾ, ਅਸਲ 'ਚ ਚਾਹੀਦਾ ਥੋੜਾ ਡੰਡਾ ਮਜ਼ਬੂਤ, ਕਿਉਂਕਿ ਬਾਹਰ ਅੰਦਰ ਵੀ ਜਾਈਦਾ ਨਾ।
ਹਾਂ ਨਹੀਂ ਵਧੀਆ। ਹਾਂ ਨਹੀਂ ਇਹ ਵਪਾਰੀ ਪਛਾਣ ਆ, ਇੱਕ ਆਹ ਤੇ ਇੱਕ ਆਹ ਕਹਿੰਦੇ ਉਹਦੀ ਪਤਾ ਲੱਗ ਜਾਂਦਾ ਕਿ ਵਪਾਰੀ ਜਾਂਦੇ ਆ।
ਹਾਂ, ਵਪਾਰੀ ਆ ਗਲ 'ਚ ਪਰਨੇ ਦੀ। ਵਾਹ, ਹਾਂਜੀ ਹਾਂਜੀ, ਬਸ ਠੀਕ ਆ, ਚੜ੍ਹਦੀ ਕਲਾ।
ਚਲੋ ਹੋਰ ਸੁਣਾਓ ਜੀ। ਮਈਆਂ ਫਿਰ ਇੱਧਰ ਆਈਆਂ ਸਾਰੀਆਂ, ਆ ਫੜੋ।
ਹਾਂ ਹਾਂਜੀ ਹਾਂਜੀ, ਆ ਛੇ ਪਸ਼ੂ ਆਪਣੇ ਕੋਲ।
ਕਿੰਨੇ ਬਾਈ ਜੀ ਫਿਰ? ਛੇ।
ਹਾਂਜੀ, ਤਿੰਨ ਸੂਈਆਂ ਵਾ ਤੇ ਤਿੰਨ ਹੀ ਗੱਭਣਾਂ ਵਾ।
ਹਾਂਜੀ ਠੀਕ ਆ।
ਆਹ ਕੱਟੀ, ਆਹ ਕੱਟੀ ਰਾਤ ਦੀ ਸੂਈ ਆ।
ਅੱਛਾ
ਪਰਾਂ ਪੁੱਤ, ਪਰਾਂ ਪਰਾਂ ਪਰਾਂ।
ਤੇ ਸੂਆ ਕਿੰਨਵਾਂ ਜੀ ਇਹ?
ਇਹ ਕੱਟੀ ਦਾ ਪਹਿਲਾ ਸੂਆ, ਚਾਰ ਦੰਦ ਕੱਟੀ ਆ। ਇੱਧਰ ਵੇਖ
ਬਾਈ ਮੈਂ ਲੇਵੇ ਨੂੰ ਹੱਥ ਕਰਾਈ ਪਈ ਹੈ ਗੋਰਿਆ, ਵਿਖਾ ਕਰਾਂ ਦੀ, ਵੇਖ ਲੇਵਾ ਸਾਫ ਕਿੰਨਾ।
ਆ, ਜਿਆਦੀ ਸੀਲ ਠੰਡੀ ਨਿਕਲੀ, ਲਾਤੀ ਪੁੱਟ ਕੇ ਦੂਜੇ ਥਾਂ ਸੰਦੀਪ ਸਿੰਘ ਰੱਖੀ ਕਰਮਾਂ ਵਾਲੀ।
ਅੱਛਾ ਤੇ ਬੱਚਾ
ਆ ਬੱਚਾ ਇਹਦੇ ਮਗਰ ਕੱਟਾ ਵਾ, ਤੇ ਆਵੇ ਅੱਜ ਪੁੜੇ ਨਹੀਂ ਅਜੇ ਕੱਟੀ ਨੇ ਚੁੱਕੇ।
ਖੋਲੋ ਫਿਰ। ਨਹੀਂ ਗਏ ਤੇ ਵੇਖੋ ਜੀ ਪਹਿਲਾ ਸੂਆ, ਲੇਵਾ ਵੇਖੋ ਕਰਾਂ ਦੀ ਨਾਲ।
ਹਾਂ, ਖੋਲੀ ਹੁਣ ਵੀ ਹੂੰ ਲੋਕਲ ਲੋਕਲ।
ਹਾਂ ਖੋਲੋ, ਇੱਥੋਂ ਲੋਕਲ ਕੋਈ ਮਲਵੈਣ ਨਹੀਂ ਮਰਸਾ ਨਾ ਜੀ, ਇੱਥੋਂ ਲੋਕਲ ਹੀ ਆ।
ਹਾਂਜੀ ਹਾਂਜੀ, ਲੋਕਲ। ਇੱਧਰ ਜਰਾ ਵਿਖਾ ਸਿੰਗਲ ਸੁਣੀ ਕੱਟੀ
ਵੇਖੋ ਨਿੱਕਾ ਸਿੰਘ ਆ।
ਐਨੂੰ ਤੋਰਦੀ ਆ ਘਰ ਨੂੰ।
ਚਿੱਤੂ ਜਿਹਾ ਰੇਟ ਵੀ ਅੱਜ ਉਹੀ ਕਰਦੇ ਨੇ, ਬਸ ਛੇਤੀ ਖੁਸ਼ ਹੋਈ ਜਾਵੇ।
ਰੇਟ ਮੈਂ ਬਾਬੇ ਦੀ ਕਿਰਪਾ ਜੋੜਦੀਆਂ ਜਾਣਗੀਆਂ।
ਹਾਂ
ਆ ਜਾ ਆ ਜਾ, ਬਾਲੀ ਕੱਟੀ ਸੰਦੀਪ
ਹੁਣ ਆਪ ਹੀ ਆਈਡੀਆ ਲਾਓ ਦੁੱਧ ਕਿੰਨਾ ਕਰਨਾ ਇਹਨੇ, ਕਿੰਨਾ ਕਰੂ ਤੁਹਾਡਾ ਸੰਦ ਦੁੱਧ ਹੈ ਤੇ ਪਹਿਲਾਂ ਨਾ ਕਰ ਜੂ ਹਨਾ।
ਹੈ। ਕੱਟੀ ਕੱਟੀ ਦੁੱਧ ਦਸ ਕਿਲੋ ਕਰ ਜੂਗੀ, ਕਿਉਂਕਿ ਸੀਲ ਠੰਡੀ ਦੇ ਸਿਰ ਤੇ ਡਿਪੈਂਡ ਹੁੰਦਾ ਵਾ।
ਹਾਂ ਬਿਲਕੁਲ।
ਆਹ ਬਾਕੀ ਥਣ ਥਨੋੜ ਬਹੁਤ ਚੰਗਾ ਕੱਟੀ ਨੂੰ ਲੱਗਾ। ਆ ਜਾ ਆ ਜਾ, ਬਲੈਤਨ ਗਾਂ ਹੀ ਆ।
ਵੈਸੇ ਬਾਕੀ ਵੈਸੇ ਗਾਂ ਹੀ ਹੈ ਜੀ। ਹਾਂ ਕਰ ਦੇਣਾ ਜਿੱਦ ਖੁਸ਼ ਨਾ ਕਰੋ। ਤੇ ਚਿੱਤੂ ਜੀ ਰੇਟ ਵੀ ਅੱਜ ਆਪਣਾ ਨਿੱਕੇ ਨਿੱਕੇ ਰੱਖਿਆ ਜੀ।
ਅੱਜ ਚਿੱਤ ਖੁਸ਼। ਰੇਟ ਸੰਦੀਪ ਸਿੰਘ ਮੈਂ ਕਹਿੰਦਾ ਤੂੰ ਦੱਸੀ ਜਾ ਫਿਰ, ਤੂੰ ਆਪਣਾ ਭਰਾ ਵਾ, ਤੈਨੂੰ ਵੀ ਪਤਾ ਵੀ ਮਾਲ ਬਾਹਰੋਂ ਮੁੱਲ ਹੀ ਨਹੀਂ ਮਿਲਦਾ।
ਨਹੀਂ ਨਹੀਂ ਮੈਂ ਨਹੀਂ ਦੱਸਿਆ, ਮਿਲਦਾ ਮੁੱਲ ਹੀ।
ਆ ਕਿੰਨੇ ਦੀ ਦੇ ਦਈਏ?
ਇੱਕੋ ਹੀ ਗੱਲ ਆ, ਛੋੜ ਹੀ ਕਰੀਏ ਆਪਾਂ, ਐਵੇਂ ਪੌਣਾ ਕਰੀਏ, ਇੰਨੇ ਘਟਾ ਲਓ, ਇੰਨੇ ਘਟਾ ਲਓ,
ਛੋਟ ਪਚਾਨਵੇਂ ਦੀ ਕੱਟੀ ਦੇ ਦਈਏ, ਛੋਟ ਕਰ ਦਈਏ।
ਛੋੜ ਹੀ ਕਰ ਦਈਏ ਬਸ, ਛੋੜ ਹੀ ਪੰਜ ਸੌ ਛੋੜ ਹੀ ਹੋਵੇ। ਹਾਂ ਨਾ ਹੀ
ਪੰਜ ਸੌ ਜੇ ਛੋਟ ਕਰਨੀ ਫਿਰ ਨੱਬੇ ਚੋਂ ਪੰਜ ਸੌ ਛੋਟ।
ਚਲੋ ਨੱਬੇ ਹਜ਼ਾਰ ਤੋਂ ਪੰਜ ਸੌ ਛੋੜ, ਠੀਕ ਆ ਬਿਲਕੁਲ।
ਹਾਂ, ਇਹ ਚੋਂ ਕੋਈ ਸੌਦਾ ਨਹੀਂ ਹੋਣਾ। ਬਾਕੀ ਕੱਟੀ ਚਵਾ ਪਸਮਾ ਕੋਈ ਆ
ਫੇਰ ਵਿਖਾਓ ਇੱਕ ਵਾਰੀ, ਵੇਖੋ ਰੇਟ ਵੇਖੀ ਚੱਲੋ ਕਰਾਂ ਜਾਣਾ ਚਿੱਤੂ ਸਾਹਿਬ ਦੇ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਕੱਟੀ ਦਾ।
ਹਾਂ
ਮੰਡੀ 'ਚ ਇੱਕ ਵੀਹ ਮੁੱਲ ਕਰਦੇ ਸੀ ਇਹੋ ਜੀ ਕੱਟੀ ਦਾ।
ਕਰਦੇ ਬਾਈ ਜੀ, ਕਰਦੇ ਆ।
ਆਹ ਉੱਥੇ ਵਿਕਦੀਆਂ ਵੀ ਆ। ਵੇਖੋ ਆ ਵੇ ਇੱਧਰ ਕੁੜੀਆ ਕੱਟੀ ਨੂੰ ਚੱਡਾ ਵੇ।
ਹਾਂ ਇੱਧਰ ਐ ਖਿੱਚ ਫੋਟੋ ਓਏ, ਬਸ ਠੀਕ ਹੈ। ਚਲੋ ਆਨ ਦੋ ਕਰ ਬੂਰੀ ਵਾਲਾ ਇਹ ਕੱਪੜਾ।
ਆਹਾ ਹਾ, ਗੱਬਣ ਗੱਬਣ ਤੋਹਫਾ। ਇਹ ਬੂਰੀਆਂ ਭਾਜੀ ਮਿਲ ਬੜੀਆਂ ਜਾਂਦੀਆਂ ਵਾ, ਪਰ ਨੀਲੀ ਬੂਰੀ ਘੱਟ ਮਿਲਦੀ ਆ।
ਹਾਂ ਘੱਟ ਮਿਲਦੀ।
ਇੱਧਰ ਵੇਖੋ ਸੂਲ ਤੇ ਨਿਸ਼ਾਨ ਮੈਂ ਦੇ ਪੁਰਾਣੀ ਕਰਮਾਨ ਦੀ ਥੋੜੀ ਨਾ ਡਰਦੀ ਅੱਜ ਵੀ ਆ ਆ ਸੂਲ ਤੇ ਨਿਸ਼ਾਨ।
ਹੂੰ ਡਰਦੀ ਮੈਂ ਕਾਲੀ ਬਹੁਤ ਆ।
ਬਹੁਤ ਜ਼ਿਆਦੀ ਸਾਂਭੀ ਬੰਦਿਆਂ ਨੇ, ਪਰ ਦੁੱਧ ਦਾ ਬੜਾ ਰਿਕਾਰਡ ਹੁੰਦੀ ਆ।
ਅੱਛਾ ਜੀ, ਕਿੰਨਾ?
ਆਹ ਦੁੱਧ ਦਾ ਇਹਦਾ ਸੋਲਾਂ ਸਤਾਰਾਂ ਕਿਲੋ ਦਾ ਗਰੰਟਡ।
ਅੱਛਾ ਨਹੀਂ ਮੈਂ ਚੰਗੀ ਆ, ਨਾਲੇ ਕਿਸਮੇ ਵਾਲੀ ਰੰਗ ਦੀ, ਕਾਲੇ ਬੰਨੇ ਹਨਾ,
ਸੂਆ ਸੂਆ ਤੀਜਾ ਕਸਮ ਵਾਲੇ। ਹਾਂ, ਮਤਲਬ ਮਤਲਬ ਪਿਓਰ ਬੂਰੀ ਆ।
ਪਿਓਰ ਬੂਰੀ ਆ।
ਹਾਂ ਜ਼ਰੂਰ।
ਖੋਲੀਏ ਬਾਈ ਜੀ ਫਿਰ ਇਹ ਵੀ ਖੋਲੋ।
ਹਾਂ
ਲੋ ਜੀ ਵੇਖੋ ਬੂਰੀ ਵਾਲੇ ਚੱਕ ਦੇ ਟਾਈਮ ਸੇ ਫੱਟੇ।
ਹਾਂ, ਬੂਰੀ ਵਾਲਾ ਜਿਹੜਾ ਆ ਗਿਆ ਛੱਡ ਕੇ ਥੋੜਾ ਜਾਣਾ ਨਹੀਂ ਸਾਰਾ ਕਰਮਾਲ ਜੀ।
ਹਾਂ ਵੇਖੀ ਚੱਲੋ ਕਰਾ ਜੀ, ਨਿਸ਼ਾਨੀਆਂ ਨਿਸ਼ਾਨੀਆਂ ਸਾਰੀਆਂ ਹੈਗੀਆਂ, ਅੱਖਾਂ ਉੱਖਾਂ ਪਰ ਹੈ ਨਹੀਂ ਗਿਆ, ਪਰ ਨਿਸ਼ਾਨੀਆਂ ਉਹ ਥੱਲੋਂ ਸਾਰੀਆਂ।
ਆ ਜਾ ਕਰਮਾਲ ਜੀ, ਆ ਜਾ।
ਆ ਜਾਓ ਆ ਜਾਓ, ਲਿਆਓ ਕਰਾਂ ਜੀ।
ਹਾਂ ਲਓ ਕਰਮਾਲ, ਬਹੁਤ ਜ਼ਿਆਦਾ ਚੰਗੀ ਹੈ।
ਚੰਗੀ ਮੈਂ ਜੀ, ਤੁਸੀਂ ਇਹ ਘਟ ਜਾਣੇ ਮਾਲ ਹਨਾ ਜੀ, ਮਾਲ ਨੇ ਘਟ ਜਾਣੇ ਆ।
ਮਾਲਵੇ ਨਹੀਂ ਆਈ ਜਾਂਦੇ ਭਾਜੀ
ਤੁਹਾਡਾ ਮਾਲ ਹੀ ਇੱਥੇ ਬਹੁਤ ਮਿਲੀ ਜਾਂਦਾ ਜੀ।
ਇੱਥੇ ਬਾਬੇ ਦੀ ਕਿਰਪਾ ਸੰਦੀਪ ਸਿੰਘ ਇੰਨੀ ਕੁ ਵਾਕਬੀ ਆ ਵੀ ਭੈਣ ਭਰਾ ਬੜੀ ਦੂਰੋਂ ਦੂਰੋਂ ਫੋਨ ਕਰਦੇ।
ਹਾਂ ਹਾਂ ਬਿਲਕੁਲ ਜੀ।
ਹਾਂ,
ਮੈਂ ਜੀ ਦੇਖਿਆ ਮੈਂ ਜੋੜੀ
ਉਹ ਕੀ ਹੋ ਗਿਆ ਤੈਨੂੰ? ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ, ਡਾਕਟਰ ਸਮਝਦੇ ਆ।
ਕੁਛ ਨਹੀਂ ਹੁੰਦਾ, ਕੋਈ ਕਿ ਠੀਕ ਆ ਸਮਝੇ ਡਾਕਟਰ ਸਮਝੇ। ਹਾਂਜੀ ਫਿਰ
ਮੁੱਲ ਤੇ ਦੋ ਦੋ ਲੱਖ ਕਰ ਲਈਏ ਮੁੱਲ,
ਇੱਕੋ ਹੀ ਗੱਲ ਆ, ਬੜਾ ਪੰਜ ਕਰ ਲਓ, ਘਰੇ ਤੁਹਾਡੇ ਖੜੇ ਆ।
ਦੇਣੀ ਆ। ਇੱਕ ਬਾਈ ਚੋਂ ਛੋੜ ਕਰਨੀ ਆ।
ਇੱਕ ਬਾਈ ਦੋ ਕਿੰਨੇ?
ਹਾਂ, ਪੰਜ ਸੌ ਛੋੜ।
ਬਸ
ਹੂੰ, ਪੂਰੇ ਵੀਹ ਦੀ ਦੇ ਦਿੰਦੇ ਆ।
ਵੀਹ ਦੇ ਵਿੱਚ ਪੰਜ ਸੌ।
ਵੀਹ ਚੋਂ ਪੰਜ ਸੌ।
ਹਾਂ
ਚੱਲ ਭਰਾ ਤੂੰ ਕਹਿਤਾ ਨਾ ਤੇ ਵੀਹ ਚੋਂ ਹਜ਼ਾਰ ਛੋੜ।
ਇਹ ਹੋਰ ਕਰ ਦੋਗੇ?
ਨਹੀਂ, ਹੋਰ ਨਹੀਂ ਕੁਝ ਵੀ ਹੋਣਾ, ਹੋਰ ਨਹੀਂ ਕੁਝ ਵੀ ਹੋਣਾ।
ਵਾਹ ਇੱਕ ਉੱਨੀ ਦੇਣੀ ਆ।
ਵੀਹ ਚੋਂ ਇੱਕ ਉੱਨੀ ਦੀ ਦੇਣੀ ਆ, ਜਿਹੜੇ ਕਿ ਭੈਣ ਭਰਾ ਨੂੰ ਚੰਗੀ ਲੱਗਦੀ ਆ।
ਚਲੋ
ਥਣ ਤੇ ਪਸਮਾ ਇਹ ਉਹਦਾ ਦੂਜਾ ਕੋਈ ਭਾਰ ਭੂਰ ਵਾਲੀ ਉਹਦੀ ਗਰੰਟੀ ਸਾਡੀ ਗਰੰਟੀ।
ਤੁਹਾਡੀ ਗਾਰੰਟੀ ਆ ਬਿਲਕੁਲ।
ਥਣ ਵੇਖੀ ਤੂੰ ਕਿੱਦਾਂ ਦਾ ਮੈਂ ਹੂੰ ਆ ਵੀ ਕਰਮਾਂ ਵਾਲੀ ਵੇਖ ਇੱਧਰ ਮਾਲਵੇ ਨਾਲੋਂ ਕੀ ਘੱਟ ਇਹਦਾ
ਚਲੋ ਠੀਕ ਆ, ਆ ਜਾਓ ਇੱਧਰ। ਮੈਂ ਆਪ ਤੁਹਾਨੂੰ ਕਹੀ ਜਾਂਦਾ ਇਹ ਤੋਂ ਘੱਟ ਆ।
ਹੈਂ। ਇੱਧਰ ਜਰਾ ਮਾੜਾ ਐਨ ਕਰ ਮੇਰਾ ਵੀਰ ਕੈਮਰਾ।
ਇਹ ਦੇਖੋ, ਹਾਂ ਵੇਖ ਨਾ ਨੇਕਾ ਸਿੰਘ ਹੈ ਨਗੀਨਾ ਬਾਈ ਜੀ।
ਨਗੀਨਾ ਆ ਵੀ ਦੂਜਾ ਸੂਆ ਇਹਦਾ ਵੀ।
ਦੂਜਾ ਸੂਆ ਕਿੰਨੇ ਟਾਈਮ ਲਊਗੀ ਜੀ?
ਹਾਂ, ਇਹਨੇ ਦਿਨ ਅੱਠ ਜੇ ਲੈ ਜਾਣੇ ਆ।
ਅੱਛਾ ਖੋਲੋ ਫਿਰ ਇਹ ਵੀ।
ਹਾਂ ਲਓ ਸਰਦਾਰ ਜੀ,
ਲਓ ਜੀ ਦੂਜਾ ਸੂਆ ਤੇ ਵੇਖੋ ਚਿੱਤ ਦੀਆਂ ਮਈਆਂ ਕਰਾਂ ਜੀ, ਇਹਨਾਂ ਨੂੰ ਜਿੱਤ ਖੁਸ਼ ਕਰਨਾ ਤੁਹਾਡਾ ਅੱਜ।
ਇਹ ਚਿੱਤੂ ਦੀਆਂ ਮੱਝਾਂ ਚਿੱਤ ਖੋਜ ਅੱਜ ਨਾ ਆਇਆ ਤੇ ਫਿਰ ਕਦੀ ਨਹੀਂ ਹੁੰਦਾ।
ਹਾਂ ਆ
ਇਹ ਥਣ ਵੇਖ ਝੋਟੀ ਨੂੰ ਲੱਗਾ ਸੰਦੀਪ ਸਿੰਘ।
ਵਾਹ, ਠੀਕ ਹੈ।
ਪਤਾ ਗੱਲ ਕੀ ਸੰਦੀਪ, ਇਹੋ ਜਿਹੀ ਮੱਝ ਲਿਆਣ ਕੇ ਆਪਣੇ ਕਿੱਲੇ ਤੇ ਬੰਨ ਕੇ ਆਪਾਂ ਵੀ ਕਹਿ ਸਕਦੇ ਜੀ ਅਸੀਂ ਮਾਲਵੇ ਲਿਆਂਦੀ ਆ, ਕਿਉਂਕਿ ਰੰਗ ਬਾਜ ਝੋਟੀ, ਸਿਰ ਮੂੰਹ ਬਹੁਤ ਕਮਾਲ ਦਾ ਕੱਟੀ ਦਾ।
ਹਾਂਜੀ। ਨਾ ਨਾ ਨਾ, ਬਿਲਕੁਲ। ਇਹ ਵੇਖੋ ਜੀ, ਇਹ ਝੂਠ ਥੋੜਾ ਮਾਰਨਾ ਆਪਾਂ।
ਚੌਦਾਂ ਕਿਲੋ ਦੁੱਧ ਪਹਿਲੇ ਸੂਏ ਕੱਟੀ ਨੇ ਕੱਢਿਆ ਆ, ਐਰਕਾਂ ਦੂਜਾ ਇਹਦਾ ਸੂਆ ਹੀ।
ਹਾਂ, ਅੱਛਾ। ਹੂੰ, ਬਸ ਠੀਕ ਆ। ਤੇ ਝੋਟੀਆਂ ਸੋਹਣੀਆਂ ਤੁਹਾਡੀਆਂ, ਰੇਟ ਵੀ ਫਿਰ ਤੁਸੀਂ ਬਾਈ ਜੀ ਹੁਣ ਜਾਇਜ਼ ਹੀ ਕਰੀ ਜਾਂਦੇ ਆ।
ਹੂੰ ਵੇਚਣ ਯਾਰ, ਵੇਚਣ ਵਾਲਾ ਕੰਮ ਕਰਨਾ ਆਪਾਂ ਨੇ, ਵੇਚਣੀਆਂ ਸਵੇਰੇ ਹੋਰ, ਸਵੇਰੇ ਆਪਾਂ ਹੋਰ ਨਵੀਆਂ ਲੈ ਆਉਣੀਆਂ ਸੰਦੀਪ ਸਿੰਘ।
ਹਾਂ, ਬਿਲਕੁਲ। ਇਹ ਫਟਾਫਟ ਜਾਣ
ਆ ਬਸ ਫਟਾਫਟ ਜਾਣ। ਕਿੰਨੇ ਦੀ ਦੇ ਦਈਏ?
ਤੇ ਫਟਾਫਟ ਕੰਮ ਵਾਲਾ, ਫਟਾਫਟ ਵਾਲਾ
ਹੈਂ, ਫਟਾਫਟ ਵਾਲਾ ਇੱਕ ਦਸ ਦੀ ਝੋਟੀ ਦੇ ਦੀ,
ਛੋੜ ਹੀ ਕਰਨੀ ਹੈ।
ਇੱਕ ਪੰਜ ਚੋਂ ਛੋੜ ਕਰਾਂਗੇ ਪੰਜ ਸੌ ਰੁਪਈਆ।
ਕਿੰਨੀ? ਬਸ
ਕਿੰਨੀ ਕਰੀਏ?
ਮੈਂ ਲੱਖ ਦੇ ਪੰਜ ਸੌ ਕਰ ਦੋ,
ਤੇਰਾ ਭਲਾ ਜੇ ਮਾਰੇਗਾ।
ਜਾਣ ਦੋ, ਕੁਛ ਨਹੀਂ ਹੁੰਦਾ।
ਚੱਲ ਜਾਣ ਬਚਦਾ ਪੁੱਛਦਾ ਤੇ ਨਹੀਂ ਉਹ ਕੁਛ ਵੀ, ਸਿਰਫ ਇਹ ਆ ਬਈ ਆਪਾਂ ਤੇਰੀ ਕਹਿਣੀ ਮੋੜ ਲੈਣੀ ਆ।
ਚਲੋ ਕੋਈ ਨਹੀਂ, ਜਾਣ ਦੋ। ਇੱਕ ਲੱਖ ਵਿੱਚ ਪੰਜ ਸੌ।
ਲੱਖ ਚ ਪੰਜ ਸੌ ਛੋੜ।
ਆ ਜੀ ਕਰਾ ਦੇ। ਇਹ ਵੀ ਕੱਪੜੀ ਆ।
ਇਹ ਇਹ ਝੋਟੀ ਸੂਈ ਆ, ਥੋੜੀ ਨਾ ਲੇਵੇ ਦੀ ਥੋੜੀ ਜਿਹੀ ਨਿੱਗਰ ਆ, ਪਰ ਦੁੱਧ ਗਿਆਰਾਂ ਕਿਲੋ ਆ।
ਹਾਂਜੀ। ਹਾਂ, ਆ ਬੱਚਾ।
ਆ ਵੇ ਆ ਬੱਚਾ ਇਹਦਾ, ਆ ਬੱਚਾ ਇਹਦਾ ਆ।
ਲਓ ਜੀ, ਇਹ ਵੇਖ ਲਓ, ਗੋਰਾ ਵਿਖਾ ਚੰਗੀ ਤਰ੍ਹਾਂ। ਆ ਦੇਖੋ, ਆ ਦੇਖੋ, ਬਸ ਠੀਕ ਆ।
ਰੰਗਬਾਜ਼ ਇਹ ਵੀ ਬਹੁਤ ਆ, ਲਾਂਬ ਲੂੰਬ ਵੇਖ ਕਿੱਡੀ ਲੰਮੀ ਝੋਟੀ ਦੀ ਆ।
ਰੰਗ ਬਾਈ ਝੋਟੀ ਆ ਸੋਹਣੀ ਆ। ਨਹੀਂ, ਠੀਕ ਆ ਬਾਈ ਜੀ।
ਵੇ ਆ ਕੱਟਾ ਇਹਦਾ ਹੁਣ ਦੇ ਆ, ਦੋ ਟਾਈਮ ਕੋਈ ਚੋ ਕੇ ਲਵੇ ਸੰਦੀਪ ਸਿੰਘ ਆ।
ਕੱਟਾ ਮਗਰ ਆ ਜੀ, ਗਿਆਰਾਂ ਕਿਲੋ ਦੁੱਧ ਆ, ਚੱਕਰ ਹੀ ਕੋਈ ਨਹੀਂ ਜੀ। ਵੇਖੋ,
ਇਹ ਕਿਹੜੀ ਵੀ ਕੱਲ ਦੀ ਸੂਈ ਜਾਂ ਪਰਸੋਂ ਦੀ ਸੂਈ ਆ।
ਨਾ ਨਾ, ਸਹੀ ਸਹੀ ਗੱਲ ਹੈ ਜੀ, ਸਹੀ ਗੱਲ ਆ।
ਆ
ਆਣ ਦੋ,
ਆ ਜਾ ਕਰਮਾ ਜੀ
ਜਾਓ ਕਰਾਓ ਜੀ। ਬਸ ਠੀਕ ਆ।
ਪਰਾਂ ਹੀ।
ਹਾਂਜੀ ਬਾਈ ਜੀ, ਫਿਰ
ਕਿੰਨੇ ਦੀ ਦੇ ਦਈਏ? ਦੇ ਦਈਏ ਲੱਖ ਦੀ ਇਹ ਵੀ?
ਵੇਲੋ ਜੇ ਲੱਖ ਦੀ ਲੱਖ ਦੇ ਦੋ,
ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ।
ਛੱਡ ਦੋ ਹੋਰ ਖੁਸ਼ੀ ਨਾਲੇ।
ਕੀ ਛੱਡੀਏ? ਤੁਸੀਂ ਨਾ ਦੋ ਛੱਡ ਦਈਏ,
ਪੰਜ ਸੌ ਜਿਹੜੀ ਛੋੜ ਹੀ ਕਰਦੇ ਸੀ,
ਪਚਾਸੀ ਚੋਂ ਛੋੜ ਹੀ ਹੋਣੀ ਆ, ਪੰਜ ਸੌ ਛੋੜ।
ਪੰਜ ਸੌ। ਚਲੋ ਪਚਾਸੀ ਹਜ਼ਾਰ ਛੋੜ, ਪੰਜ ਸੌ।
ਸੌਦਾ ਸੌਦਾ ਕੋਈ ਨਹੀਂ ਇਹਦਾ।
ਬਿਲਕੁਲ ਕੋਈ ਸੌਦਾ ਨਹੀਂ।
ਹਾਂ ਹਾਂ, ਇਹ ਇਹ ਹਰਿਆਣੇ ਨਾਲੋਂ ਕੀ ਘੱਟ ਇਹਦਾ ਭਾਜੀ।
ਆਹ ਵੇਖੋ ਝੋਟੀ ਕਰਾਂ ਦੀ, ਲੈ ਵੇਖੋ ਉਹਨੇ ਦੱਸੋ। ਹਾਂ, ਮੈਂ ਉਹੀ ਮੈਂ ਕਹਿਣ ਲੱਗਾ ਇਹ।
ਇੱਕ ਗੱਲ ਹੈਗੀ ਹੋਰ, ਪਰਸੋਂ ਦੀ ਸੂਈ ਮੈਂ ਤੇ ਬਾਰਾਂ ਕਿਲੋ ਬੋਲਾ।
ਅੱਛਾ,
ਪਰਸੋਂ ਮੈਂ ਸੂਈ ਆਵੇ ਨਾੜੂ ਨਾਲ ਬੱਚੇ ਦੇ ਆ,
ਆ ਵੇਖੋ ਜੀ, ਤੇ ਝੋਟੀ ਵੇਖੋ ਕਿੱਡੀ ਜ਼ਬਰਦਸਤ ਝੋਟੀ ਆ, ਬਹੁਤ ਸੋਹਣੀ।
ਪੂਰੀ ਪੂਰੀ ਫੁੱਲ ਹਾਈਟ ਵਾਲੀ ਆ।
ਇਹੀ ਕਿਤੇ ਚੰਗੀ ਤਰ੍ਹਾਂ ਬ੍ਰੇਡ ਬਰੂਡ ਲੱਗਾ ਹੋਵੇ ਨਾ ਤੇ ਮੇਲੇ ਖੜੀ ਹੋਵੇ ਤੇ ਲੈ ਗਈ ਰਾਮ
ਹਾਂ, ਉੱਥੇ ਭਾਵੇਂ ਢਾਈ ਲੱਖ ਢਾਈ ਲੱਖ ਪਾ ਕੇ ਲਿਆਵੇ।
ਢਾਈ ਲੱਖ। ਆ ਵੇਖੋ, ਪਰ ਨਹੀਂ ਪਰ ਨਹੀਂ ਦਾਦੀ ਨਸਲ ਆ ਝੋਟੀ ਦੀ
ਪਹਿਲੇ ਸੂਏ ਚੌਦਾਂ ਕਿਲੋ ਦੁੱਧ, ਪੰਦਰਾਂ ਕਿਲੋ ਕੱਟੀ ਨੇ ਕੱਢਿਆ।
ਬਾਜੀ। ਕਿੱਡੇ ਕਿੱਡੇ ਸਾਹਣ ਆ ਗਏ ਆ, ਅਕਸਰ ਲੋਕ ਬੜੇ ਸਿਆਣੇ ਹੋ ਗਏ ਆ।
ਆ ਲਾ
ਆ ਵੇਖੋ, ਵੱਡੀ ਝੋਟੀ ਆ ਪੂਰੀ ਕੱਦ ਕਾਠ ਵਾਲੀ। ਕੱਟਾ ਨਾ ਕੱਟਾ ਕੱਟਾ ਮਗਰ।
ਕੱਟਾ ਕੱਟਾ ਮਗਰ ਆਹੋ। ਬਾਕੀ ਇਹਦੇ ਟਾਈਮ ਥੋੜਾ ਸਵੇਰਾ ਸਵੇਰ ਆ ਵੀ ਚਵਾਈ ਹੋਈ ਆ।
ਹਾਂ, ਕੋਈ ਅਜੇ ਬਿਲਕੁਲ ਜੀ।
ਆਈ ਆਈ ਬੱਚਾ ਗਿਆਰਾਂ ਬਾਰਾਂ ਕਿਲੋ ਬੋਲਾ ਹੈ, ਬਿਲਕੁਲ ਪਿਓਰ ਬਣਦਾ ਜੇ।
ਹਾਂ ਠੀਕ ਬਸ ਠੀਕ ਆ।
ਚਵਾਕ ਦੇ ਲੱਗਾ, ਭਾਵੇਂ ਇੱਥੇ ਮਹੀਂ ਚੋਆਂ ਦੇ ਗੁਆਂਢੀਆਂ ਦੇ ਘਰ ਆਵਾਜ਼ ਜਾਊਗੀ, ਇੰਨੀ ਚੋਣ ਲੱਗੀ ਆ, ਇਹਦੇ ਮੁੱਠ ਨਹੀਂ ਕੁੜੀਆਂ ਖੁੱਲਣ ਦਿੰਦੀ ਸੀ।
ਅੱਛਾ, ਇੰਨਾ ਇੰਨੀ ਸਪੀਡ ਆ ਨਹੀਂ ਖੁੱਲ੍ਹਾ। ਦਿਖੀ ਝੋਟੀ ਥੋੜੀ ਜਿਹੀ
ਹਾਂ, ਕਿੰਨੇ ਦੀ ਦੇ ਦਈਏ?
ਇਹ ਵੀ ਤੁਸੀਂ ਦੱਸ ਦਿਓ ਜਿੱਥੇ ਇੰਨੇ ਸਹੀ ਕਿੱਥੇ ਦੇ ਵੀ ਕਰਾਂਗੇ।
ਲੈਣ ਦੇਣ ਹੀ ਕਰਨਾ ਹੀ ਪੰਜ ਸੌ ਛੋੜ, ਇੱਕ ਦਸ ਤੋਂ ਪੰਜ ਸੌ ਛੋੜ ਜਾਊਗੀ
ਲੈਣ ਦੇ ਪੰਜ ਸੌ ਛੋੜੀ, ਇੱਕ ਲੱਖ ਦਾ ਹਜ਼ਾਰ ਪੰਜ ਸੌ ਛੋੜੀ।
ਬਸ।
ਚਲੋ ਤੋਹਫਾ ਨੂਰਾ ਆ ਗਈ,
ਇਹਦਾ ਸੌਦਾ ਕੋਈ ਨਹੀਂ, ਡੇਢ ਵੀ ਨਹੀਂ, ਡੇਢ ਵੀ ਨਹੀਂ ਮੰਗਣਾ। ਹਾਂ, ਨੂਰਾ ਨੂਰਾ ਆ ਗਈ ਨੂਰਾ।
ਨੂਰਾ ਇਹ ਮਤਲਬ ਕਿ ਸਿੰਘ ਹਿਲਦੇ ਦੋਵੇਂ।
ਸਿੰਘ ਨਹੀਂ ਭਾਜੀ ਕੋਈ ਵੀ ਹਿਲਦਾ ਇਹਦਾ, ਪਰ ਇਹ ਆ ਵੀ ਇਹਦਾ ਦੁੱਧ ਦਾ ਰਿਕਾਰਡ ਬੜਾ ਕਰਮਾਂ ਵਾਲੀ ਦਾ।
ਹੂੰ ਗੱਬਣ।
ਗੱਭਣ ਅਜੇ ਹਫਤਾ ਮੈਂ ਲੈਂਦੀ ਆ।
ਅੱਛਾ ਲਓ ਜੀ ਵੇਖੋ ਨੂਰਾ ਆ ਵੇਖੋ ਕਰਾਂ ਦੇ ਸਿੰਘ ਨਹੀਂ ਹਿਲਦੇ ਪਰ ਮੀਣੀ ਵਿੱਚ ਹੀ ਆਂਦੀ ਆ।
ਨੂਰਾ ਨੂਰਾ
ਬਾਜੀ ਇਹ ਵੀ ਕੀ ਮਾੜੀ ਆ ਵੀ ਨਜ਼ਾਰੇ ਲੈ ਲੈਣੇ ਜਿਹੜੇ ਲੈ ਗਿਆ ਹੈ।
ਤੋਰਾ ਵੇਖ ਤੂੰ, ਤੋਰਾ ਮੈਂ ਤੋਰ ਵੇਖ ਮੈਂ
ਤੋਰਾ ਵੇਖ, ਤੋਰਾ ਵੇਖ ਲੋ ਘਾਟਾ ਉਹ ਕਿਹੜੇ ਮੈਂ ਹੀ ਆ ਸਾਰੇ
ਆ।
ਤੁਸੀਂ ਜੇ ਗੱਲ ਆ ਵੈਸੇ ਮਾਂ ਤੁਸੀਂ ਵਧੀਆ ਲੈ ਕੇ ਨੇ, ਪਰ ਤੁਸੀਂ ਤਾਂ ਖੁਸ਼ ਦੇ ਨਾ ਬਜੇ ਬਜੇ ਨਾ ਬਜੇ ਪਰ ਖੁਸ਼ ਰਹਿਣਾ ਕਿ ਨਹੀਂ?
ਚੱਲ ਯਾਰ ਸੰਦੀਪ, ਮੇਰੀ ਗੱਲ ਇੱਕ ਸੁਣ, ਇਹ ਤੋਂ ਲੈ ਕੇ ਜਾਣਾ ਮੈਨੂੰ ਇਹ ਦੱਸ।
ਬਸ ਕੁਝ ਨਹੀਂ ਲੈ ਕੇ ਜਾਣਾ।
ਕੁਛ ਨਹੀਂ ਲੈ ਕੇ ਜਾਣਾ, ਜੇ ਕਿ ਭੈਣ ਭਰਾ ਨੂੰ ਹੱਸ ਖੁਸ਼ ਕੇ ਮਿਲ ਲਾਂਗੇ ਤੇ ਬਸ ਇਹੋ ਗੱਲਾਂ ਚੇਤੇ ਰਹਿਣੀਆਂ ਵੀ ਯਾਰ ਉਹਦੇ ਕੋਲ ਅਸੀਂ ਗਏ ਹਾਂ ਵੀਰ ਕੋ, ਪਰ ਬਹੁਤ ਖੁਸ਼ੀ ਨਾਲ ਮਿਲਿਆ ਹੈ।
ਹਾਂ ਹਾਂ ਹਾਂ, ਬਸ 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 ਲਾਸਟ ਪੀਸ ਹੀ ਆ ਹੁਣ,
ਹਾਂ, ਲਾਸਟ ਪੀਸ ਹੀ ਆ,
ਘਟਾਣੇ ਨਹੀਂ ਮੈਂ ਨਹੀਂ ਘਟਾਣੇ, ਇੱਕੋ ਹੀ ਗੱਲ, ਬਿਲਕੁਲ ਨਹੀਂ ਘਟਾਣਾ ਆਪਾਂ, ਬਿਲਕੁਲ ਨਹੀਂ ਘਟਾਣੇ।
ਕੁਝ ਨਹੀਂ ਕੁਝ ਨਹੀਂ ਘਟਾਉਣਾ। ਮੁੱਲ ਪਚਾਸੀ ਅੱਸੀ ਪਝੱਤਰ ਚੋਂ ਪੰਜ ਸੌ ਛੋੜ ਨਹੀਂ
ਹਾਂ ਆਪਾਂ ਨਹੀਂ ਘਟਾਣੇ, ਆਪੇ ਤੁਸੀਂ ਆਪੇ ਘਟਾ ਦਿਓ। ਆਪਾਂ ਤੁਹਾਨੂੰ ਪਹਿਲਾਂ ਕਿਹਾ ਤਾ ਇੱਕੋ ਹੀ ਗੱਲ ਕਰ ਦੋ ਬਸ।
ਹਾਂ ਜਾਂ ਨਾ, ਬਹੱਤਰ ਹਜ਼ਾਰ ਦੀ ਮੈਂ ਦੇ ਸੱਤਰ
ਸੱਤਰ ਦੀ ਜਾਣ ਦੋ, ਪੰਜ ਸੌ ਛੋੜ। ਚਲੋ ਦੇਖ ਲਓ ਜੀ, ਪੰਜ ਛੇ ਲੈ ਕੇ ਝੋਟੀਆਂ ਬਾਈਆਂ ਦਾ ਕੁਆਲਿਟੀ ਵਾਲੀਆਂ ਤੇ ਰੇਟ ਬਿਲਕੁਲ ਜਾਇਜ਼ ਜਾਇਜ਼।
ਟੌਪ ਟੌਪ ਐਡੇ ਐਡੇ ਨਿੱਕੇ ਨਿੱਕੇ ਐਡੇ ਐਡੇ
ਨਿੱਕੇ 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 ਇੰਨੇ ਨੇ ਇੰਨੇ ਨੇ ਨਿੱਕੇ ਨਿੱਕੇ ਇੰਨੇ ਨੇ ਨਹੀਂ ਇੰਨੇ ਨੇ। ਚਲੋ ਹੋਰ ਬਾਈ ਜੀ ਫਿਰ ਬੋਲੋ ਫਿਰ ਲੈ ਕੇ ਰੱਬ ਦਾ ਨਾਮ ਨੰਬਰ।
ਵਾ ਚੜ੍ਹਦੀ ਕਲਾ ਸੰਦੀਪ ਸਿੰਘ, ਕਿਰਪਾ ਮਾਲਕ ਦੀ, ਤੇਰੇ ਪੈਰਾਂ ਪਿੱਛੇ ਵਾਹਿਗੁਰੂ ਮਹਾਰਾਜ ਇੱਜ਼ਤ ਬਣਾ ਕੇ ਰੱਖੇ।
ਬਸ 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 ਇੱਜ਼ਤ ਹੈ ਜੀ, ਬਸ ਬਿਲਕੁਲ।
ਸਭ ਤੋਂ ਵੱਡੀ ਸੰਦੀਪ ਸਿੰਘ ਇੱਜ਼ਤ ਆ, ਠੀਕ ਆ। ਜਿਹੜੇ ਭੈਣ ਭਰਾ ਦੀ ਅਸੀਂ ਬਾਹਰ ਜਾਂਦੇ ਆ ਨਾ, ਜਦੋਂ ਜਿਹੜਾ ਸਾਡੀ ਕੋਈ ਇੱਜ਼ਤ ਕਰਦਾ ਨਾ, ਬਸ ਆਪਾਂ ਉਹੋ ਹੀ ਖੱਟਿਆ ਵਾ।
ਹਾਂਜੀ ਬਿਲਕੁਲ। ਵੇਖੋ ਜੀ ਆਵੇਗਾ ਲਵੇ ਨਾ ਲਵੇ ਆਪਣਾ ਹੱਕ ਬਣਦਾ ਨੂੰ ਚਾਹ ਪਾਣੀ ਪਾਈਏ ਹਨਾ, ਖੁਸ਼ ਜਾਵੇ ਅਗਲਾ।
ਹਾਂ ਬਸ ਇੱਕ ਛੋਟੀ ਜੀ ਮਿਹਰਬਾਨੀ ਕਰਨੀ ਆ, ਇੱਕ ਵਾਰੀ ਨਾ ਮੇਰੇ ਘਰ ਵੱਲ ਕੈਮਰਾ ਜ਼ਰੂਰ ਮਾਰੀ।
ਹਾਂਜੀ
ਪਤਾ ਕਿਉਂ?
ਅੱਛਾ ਹਾਂਜੀ ਹਾਂ ਹਾਂਜੀ
ਮਾਣ ਨਹੀਂ ਮੈਨੂੰ ਕੋਈ ਵੀ। ਪਿਛਲੀ ਮੈਂ ਵੀਡੀਓ ਪਾਈ ਤੇ ਇੱਕ ਨਾ ਮੈਨੂੰ ਬੀਜੀ ਨੇ ਫੋਨ ਕੀਤਾ, ਆਂਦੀ ਭਾਜੀ ਜੇ ਤੁਹਾਨੂੰ ਅਸੀਂ ਬਿਆਨਾ ਪਾਤਾ ਤੇ ਸਾਨੂੰ ਤੁਹਾਡੇ ਘਰ ਬਾਹਰ ਦਾ ਨਹੀਂ ਪਤਾ, ਜੇ ਸਾਡੇ ਮੁੜ ਕੇ ਮੱਝ ਨਾ ਮਿਲੀ, ਸਾਨੂੰ ਸਾਡੇ ਘਰ ਪਹੁੰਚੀ ਨਾ, ਤੇ ਫੇਰ
ਹਾਂ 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 ਹਾਂਜੀ ਅਬ ਦਿਖਾ ਦਿਓ। ਬਾਕੀ ਡਰਨ ਦੀ ਲੋੜ ਨਹੀਂ, ਪੁਰਾਣੇ ਬੰਦੇ ਆ ਆਪਣੇ ਨਾਲੇ ਇੱਥੇ ਰਵੇਲੋ ਘਰ ਨਾਲੇ ਕੋਠੀ ਪਾਈ ਨਵੀਂ ਪਾਈ ਸੀ ਗੜਾਏ ਪਰ ਪੂਰੇ ਆ ਵੇਖ ਲਓ, ਕੋਈ ਚੱਕਰ ਨਹੀਂ, ਖੁੱਲੇ ਦਿਲ ਵਾਲੀ ਆ, ਮਰਜ਼ੀ ਪੈਸੇ ਪਾਵੇ।
ਡਰਨ ਦੀ ਲੋੜ ਨਹੀਂ। ਕੋਈ ਚੱਕਰ ਨਹੀਂ ਆ। ਜਿਹੜਾ ਕੋਈ ਭੈਣ ਭਰਾ ਮਰਜ਼ੀ ਆਵੇ, ਜੇ ਕਿਸੇ ਨੂੰ ਪਸੰਦ ਆਊਗੀ ਨਾ ਤੇ ਰਾਤ ਰਵੇ ਆਪਣੇ ਕੋਲ, ਠੀਕ ਆ।
ਹਾਂਜੀ, ਹਾਂ ਬਿਲਕੁਲ, ਬਸ ਬਸ।
ਦੋ ਡੰਗ ਚੋ ਕੇ ਮੈਂ ਲੈ ਜੇ, ਕੋਈ ਗੱਲ ਨਹੀਂ।
ਤੇ ਜੇ ਨਹੀਂ ਪਸੰਦ ਆਊਗੀ ਉਹ ਸਾਈ ਪਾ ਲੈ ਜੇ, ਸਾਈ ਵਾਪਸ ਲੈ ਜਾ, ਬਸ ਠੀਕ ਹੈ ਨਾ ਜੀ।
ਠੀਕ ਆ ਸੰਦੀਪ ਸਿੰਘ ਆ, ਸਾਈ ਵਾਪਸ, ਕਿਉਂਕਿ ਆਪਾਂ ਨੂੰ ਮਾਲਕ ਨੇ ਬੜਾ ਕੁਝ ਦਿੱਤਾ ਸੰਦੀਪ ਸਿੰਘ।
ਬਸ ਜੀ ਬਸ, ਨਾ ਨਾ ਵਧੀਆ ਬਾਜੀ, ਇਹ ਨੀਤਾਂ ਨੂੰ ਸਭ ਕੁਝ ਜੀ।
ਆ ਨੀਤਾਂ ਨੂੰ ਮੁਰਾਦਾਂ ਸਾਰੀ।
ਚਲੋ ਹੋਰ ਬਾਜੀ ਫਿਰ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਬਸ ਠੀਕ ਆ, ਚੜ੍ਹਦੀ ਕਲਾ। ਫੇਰ ਫੇਰ ਮਿਲਦੇ ਆ।
ਹਾਂ, ਨੰਬਰ ਬੋਲੋ ਆਪਣਾ।
ਫੋਨ ਨੰਬਰ ਜੀ ਅਠਾਨਵੇਂ ਇੱਕ ਸੌ ਛਪੰਜਾ ਚੁਰਾਨਵੇਂ ਨੌ ਸੌ ਛੇ, ਪਿੰਡ ਭੰਗਵਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਨੇੜੇ ਗਹਿਰੀ ਮੰਡੀ, ਜੰਡਿਆਲਾ ਗੁਰੂ ਤਿੰਨ ਕਿਲੋਮੀਟਰ ਹਟਵਾਂ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।